ਤੇਰੇ ਆਉਣ ਨਾਲ ਦਿਲਾਂ 'ਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਹੈ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਹੈ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫਿਰ ਰੁਸ਼ਨਾਉਣਾ ਹੈ। ਰੱਬ ਕਰੇ ਤੂੰ ਸਾਰੀਆਂ ਖੁਸ਼ੀਆਂ ਮਾਣਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਨਮੋਲ ਹੀਰੇ, ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਹੈ ਪੁੱਤ। ਛੋਟੇ ਸਿੱਧੂ ਦੇ ਪਹਿਲੇ ਜਨਮ ਦਿਨ ਮੌਕੇ ਮਾਂ Charan kaur ਦੇ ਵੱਲੋਂ ਆਪਣੇ ਜਜ਼ਬਾਤ ਸਾਂਝੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਛੋਟੇ ਸਿੱਧੂ ਦੇ ਆਉਣ ਦੇ ਨਾਲ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਆਸ ਜਾਗੀ ਹੈ। ਤਾਂ ਛੋਟੇ ਸਿੱਧੂ ਦਾ ਜਨਮ ਦਿਨ ਜਿਹੜਾ ਕਿ ਬਹੁਤ ਹੀ ਜ਼ਿਆਦਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। charanjitsinghchanni ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਛੋਟੇ ਸਿੱਧੂ ਦਾ ਕੇਕ ਕਟਵਾਇਆ ਗਿਆ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਕਰੀਨ ਤੇ ਵੀ ਸਾਂਝੀ ਕਰ ਰਹੇ ਹਾਂ। ਤੁਸੀਂ ਛੋਟੇ ਸਿੱਧੂ ਦੇ ਜਨਮ ਦਿਨ ਮੌਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਸਾਡੇ ਨਾਲ ਕਮੈਂਟ ਬਾਕਸ 'ਚ ਸਾਂਝੀ ਕਰੋ ਤੇ ਤੁਸੀਂ ਵੀ ਛੋਟੇ ਸਿੱਧੂ ਨੂੰ ਵਧਾਈਆਂ ਦਿਓ। ਤਾਂ ਛੋਟੇ ਸਿੱਧੂ ਦੇ ਜਨਮ ਦਿਨ ਮੌਕੇ ਪਰਿਵਾਰ ਦੇ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਤੇਰੇ ਆਉਣ ਨਾਲ ਦਿਲਾਂ 'ਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਹੈ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਹੈ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫਿਰ ਰੁਸ਼ਨਾਉਣਾ ਹੈ। ਰੱਬ ਕਰੇ ਤੂੰ ਸਾਰੀਆਂ ਖੁਸ਼ੀਆਂ ਮਾਣਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਨਮੋਲ ਹੀਰੇ, ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਹੈ ਪੁੱਤ। ਛੋਟੇ ਸਿੱਧੂ ਦੇ ਪਹਿਲੇ ਜਨਮ ਦਿਨ ਮੌਕੇ ਮਾਂ Charan kaur ਦੇ ਵੱਲੋਂ ਆਪਣੇ ਜਜ਼ਬਾਤ ਸਾਂਝੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਛੋਟੇ ਸਿੱਧੂ ਦੇ ਆਉਣ ਦੇ ਨਾਲ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਆਸ ਜਾਗੀ ਹੈ। ਤਾਂ ਛੋਟੇ ਸਿੱਧੂ ਦਾ ਜਨਮ ਦਿਨ ਜਿਹੜਾ ਕਿ ਬਹੁਤ ਹੀ ਜ਼ਿਆਦਾ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ। charanjitsinghchanni ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਛੋਟੇ ਸਿੱਧੂ ਦਾ ਕੇਕ ਕਟਵਾਇਆ ਗਿਆ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਕਰੀਨ ਤੇ ਵੀ ਸਾਂਝੀ ਕਰ ਰਹੇ ਹਾਂ। ਤੁਸੀਂ ਛੋਟੇ ਸਿੱਧੂ ਦੇ ਜਨਮ ਦਿਨ ਮੌਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਸਾਡੇ ਨਾਲ ਕਮੈਂਟ ਬਾਕਸ 'ਚ ਸਾਂਝੀ ਕਰੋ ਤੇ ਤੁਸੀਂ ਵੀ ਛੋਟੇ ਸਿੱਧੂ ਨੂੰ ਵਧਾਈਆਂ ਦਿਓ। ਤਾਂ ਛੋਟੇ ਸਿੱਧੂ ਦੇ ਜਨਮ ਦਿਨ ਮੌਕੇ ਪਰਿਵਾਰ ਦੇ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ। ਤੇਰੇ ਆਉਣ ਨਾਲ ਦਿਲਾਂ 'ਚ ਅਮਰ ਸੁਰ ਛਿੜਿਆ, ਜਿਵੇਂ ਟੁੱਟੇ ਤਾਰਿਆਂ ਨੂੰ ਨਵਾਂ ਆਕਾਸ਼ ਜੁੜਿਆ। ਸਿੱਧੂ ਦੀ ਰੂਹ ਤੇਰੇ 'ਚ ਇਉਂ ਵਸਦੀ ਹੈ, ਜਿਵੇਂ ਮਿੱਟੀ 'ਚ ਖੁਸ਼ਬੂ ਹਮੇਸ਼ਾ ਰਸਦੀ ਹੈ। ਤੂੰ ਵੱਡਾ ਹੋ ਕੇ ਉਸ ਦਾ ਸੁਪਨਾ ਸੱਚ ਕਰਨਾ ਹੈ, ਉਸ ਦੇ ਗੀਤਾਂ ਨੂੰ ਦੁਨੀਆ 'ਚ ਫਿਰ ਰੁਸ਼ਨਾਉਣਾ ਹੈ। ਰੱਬ ਕਰੇ ਤੂੰ ਸਾਰੀਆਂ ਖੁਸ਼ੀਆਂ ਮਾਣਦਾ ਰਹੇ। ਜਨਮ ਦਿਨ ਮੁਬਾਰਕ ਸਾਡੇ ਅਨਮੋਲ ਹੀਰੇ, ਤੇਰੇ ਆਉਣ ਨਾਲ ਦਿਲਾਂ 'ਚ ਆਸ ਮੁੜ ਜਾਗੀ ਹੈ ਪੁੱਤ। ਛੋਟੇ ਸਿੱਧੂ ਦੇ ਪਹਿਲੇ ਜਨਮ ਦਿਨ ਮੌਕੇ ਮਾਂ Charan kaur ਦੇ ਵੱਲੋਂ ਆਪਣੇ ਜਜ਼ਬਾਤ ਸਾਂਝੇ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਦੇ ਵੱਲੋਂ ਲਿਖਿਆ ਗਿਆ ਹੈ ਕਿ ਛੋਟੇ ਸਿੱਧੂ ਦੇ ਆਉਣ ਦੇ ਨਾਲ ਉਹਨਾਂ ਦੇ ਦਿਲਾਂ ਦੇ ਵਿੱਚ ਇੱਕ ਆਸ ਜਾਗੀ ਹੈ। ਤਾਂ ਛੋਟੇ ਸਿੱਧੂ ਦਾ ਜਨਮ ਦਿਨ ਜਿਹੜਾ ਕਿ ਬਹੁਤ ਹੀ ਜ਼ਿਆਦਾ ਧੂਮ-ਧਾਮ ਦੇ ਨਾਲ ਮਨਾਇਆ ਜਾ ਰਿਹਾ। charanjitsinghchanni ਵੀ ਪਹੁੰਚੇ ਨੇ, ਉਹਨਾਂ ਦੇ ਵੱਲੋਂ ਛੋਟੇ ਸਿੱਧੂ ਦਾ ਕੇਕ ਕਟਵਾਇਆ ਗਿਆ ਹੈ। ਤਸਵੀਰਾਂ ਵੀ ਸਾਹਮਣੇ ਆਈਆਂ ਨੇ, ਤੁਹਾਡੇ ਨਾਲ ਸਕਰੀਨ ਤੇ ਵੀ ਸਾਂਝੀ ਕਰ ਰਹੇ ਹਾਂ। ਤੁਸੀਂ ਛੋਟੇ ਸਿੱਧੂ ਦੇ ਜਨਮਦਿਨ ਮੌਕੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਜ਼ਰੂਰ ਸਾਡੇ ਨਾਲ ਕਮੈਂਟ ਬਾਕਸ 'ਚ ਸਾਂਝੀ ਕਰੋ ਤੇ ਤੁਸੀਂ ਵੀ ਛੋਟੇ ਸਿੱਧੂ ਨੂੰ ਵਧਾਈਆਂ ਦਿਓ। ਤਾਂ ਛੋਟੇ ਸਿੱਧੂ ਦੇ ਜਨਮਦਿਨ ਮੌਕੇ ਪਰਿਵਾਰ ਦੇ ਵੱਲੋਂ ਬਹੁਤ ਜ਼ਿਆਦਾ ਖੁਸ਼ੀ ਮਨਾਈ ਜਾ ਰਹੀ ਹੈ।